ਪਰਮਪਿਤਾ ਪਰਮਾਤਮਾ ਬੰਦੀ ਛੋੜ ਅਨੰਤ ਕੋਟ ਬ੍ਰਹਮੰਡ ਕੇ ਰਚਨਹਾਰ ਸੁਆਮੀ ਸਾਹਿਬ ਸ੍ਰੀ ਕਬੀਰ ਸਾਹਿਬ ਜੀਓ। ਪਿਆਰੀ ਸਾਧ ਸੰਗਤ ਜੀ, Sat Sahib. ਸੁਰਤ ਲੈ ਚੜੋ ਪੁਰਸ਼ ਦਰਬਾਰਾ, ਮੇਰੂ ਡੰਡ ਸੀਧਾ ਕਰ ਰਾਖੋ ਮੂਲ ਵਸਤਰ ਉਮਹਾਰ। ਇੜਾ ਪਿੰਗਲਾ ਸੁਖਨਾ ਕੇ ਬੀਚ ਮੇਂ ਸੁਖਮਨ ਨਾਰ। ਓਮ ਸੋਮ ਹੈ ਬਾਜੇ ਬਾਜੇ ਅਨਹੰਦ ਕੀ ਝਨਕਾਰ। ਪਿਆਰੀ ਸਾਧ ਸੰਗਤ ਜੀਓ, ਪਰਮਪਿਤਾ ਪਰਮਾਤਮਾ ਬੰਦੀ ਛੋੜ ਮਹਾਰਾਜ ਕਬੀਰ ਸਾਹਿਬ ਦੀ ਬਾਣੀ, ਆਪ ਇਸ ਸ਼ਬਦ ਦੇ ਅੰਦਰ, ਇਸ ਬਾਣੀ ਦੇ ਅੰਦਰ ਓਮ ਸੋਮ ਦਾ ਜ਼ਿਕਰ ਕਰਦੇ ਹਨ, ਕਿਉਂਕਿ ਸਤਿਗੁਰਾਂ ਨੇ ਓਮ ਸੋਮ ਦਾ ਸਹਾਰਾ ਲੈ ਕੇ ਆਤਮਾ ਨੂੰ ਸਤਲੋਕ ਲੈ ਕੇ ਗਏ। ਸੁਰਤ ਲੈ ਚੜੋ ਪੁਰਸ਼ ਦਰਬਾਰਾ, ਮੇਰੂ ਡੰਡ, ਰੀੜ੍ਹ ਦੀ ਹੱਡੀ, ਇਹ ਸਿੱਧੀ ਕਰੀ ਨੂੰ ਮੇਰੂ ਡੰਡ ਕਿਹਾ ਮਹਾਰਾਜ ਨੇ। ਮੇਰੂ ਡੰਡ ਸਿੱਧਾ ਕਰ ਰਾਖੋ ਮੂਲ ਵਸਤਰ ਉਮਹਾਰ, ਇੜਾ ਪਿੰਗਲਾ ਸੁਖਨਾ ਕੇ ਬੀਚ ਮੇਂ ਸੁਖਮਨ ਨਾਰ। ਸੁਖਮਨਾ ਨਾੜੀ ਦੇ ਜੋ ਜਾਗ ਪੈਗੀ, ਜਾਗਰਤ ਹੋ ਜਾਏਗੀ, ਇਹਦੇ ਵਿੱਚ ਸ਼ਬਦ ਪ੍ਰਗਟ ਹੋ ਜਾਏਗਾ। ਓਮ ਸੋਮ ਬਾਜੇ ਬਾਜੇ ਅਨਹੰਦ ਕੀ ਝਨਕਾਰ। ਜਦੋਂ ਮੇਰੂਦੰਡ ਸਿੱਧਾ ਕਰਕੇ ਅਸੀਂ ਬੈਠਾਂਗੇ, ਸਿਮਰਨ ਕਰਾਂਗੇ, ਤਾਂ ਫਿਰ ਸੁਖਮਨਾ ਦਾ ਰਸਤਾ ਖੁੱਲ ਜਾਏਗਾ। ਸੁਰਤ ਨੂੰ ਅਸੀਂ ਸਤਪੁਰਸ਼ ਦੇ ਦਰਬਾਰ ਲੈ ਕੇ ਜਾਣਾ ਹੈ। ਆਪਣਾ ਰੂਪ ਬ੍ਰਹਮ ਹੋਏ ਬੈਠੇ ਜੋਤ ਜਰਾ ਉਜਿਆਰ। ਕਹਿੰਦੇ ਨੇ ਕਾਲ ਪੁਰਸ਼ ਨਿਰੰਜਨ, ਜਰੋਤੀ ਨਿਰੰਜਨ, ਇਹ ਵੀ ਕਈ ਵਾਰ ਜੀਵ ਨੂੰ ਭੁਲੇਖਾ ਪਾਉਂਦਾ ਹੈ। ਸਤਪੁਰਸ਼ ਦਾ ਰੂਪ ਧਾਰਨ ਕਰਕੇ, ਮੌਜੂਦਾ ਗੁਰੂ ਦਾ ਰੂਪ ਧਾਰਨ ਕਰਕੇ ਇਹ ਬੈਠ ਜਾਂਦਾ ਹੈ ਤੇ ਜੀਵ ਭੁੱਲਦਾ ਹੈ, ਭੁਲੇਖਾ ਖਾਂਦਾ ਹੈ। ਆਪ ਨੇ ਭੁਲੇਖਾ ਨਹੀਂ ਖਾਣਾ। ਪੂਰੇ ਗੁਰੂ ਨੂੰ ਗਿਆਨ ਹੋਣ ਤੋਂ ਬਾਅਦ ਰੋਗ, ਭੋਗ, ਸੋਗ, ਰੰਗ ਰੋਸ਼ਨ, ਗਾਣਾ ਬਜਾਣਾ, ਨੱਚਣਾ ਟੱਪਣਾ, ਭੰਗੜਾ ਪਾਣਾ, ਗਾਣਾ ਵਜਾਣਾ ਔਰ ਸੰਸਾਰ ਦੇ ਹਰੇਕ ਸੁੱਖ ਦਾ ਤਿਆਗ ਔਰ ਗ੍ਰਹਿਸਥ ਆਸ਼ਰਮ ਤੋਂ ਮੁਕੰਮਲ ਤੌਰ ਤੇ ਛੁੱਟੀ। ਫਿਰ ਇਹ ਸਮਝ ਆਏਗੀ ਕਿ ਬਾਣੀ ਕਿਸ ਤਰ੍ਹਾਂ ਦੀ ਹੈ। ਕਈ ਗ੍ਰਹਿਸਤੀ ਲੋਕ ਕਹਿੰਦੇ ਕਿ ਅਸੀਂ ਕਬੀਰ ਪੰਥ ਨੂੰ ਚਲਾ ਰਹੇ ਹਾਂ। ਮੇਰੀ ਕਿਸੇ ਨਾਲ ਕਿਸੇ ਪ੍ਰਕਾਰ ਦੀ ਕੋਈ ਨਫ਼ਰਤ ਨਹੀਂ, ਵੈਰ ਨਹੀਂ, ਵਿਰੋਧ ਨਹੀਂ, ਈਰਖਾ ਨਹੀਂ। ਉਹਨਾਂ ਦਾ ਸਨਮਾਨ ਹੈ ਜਿਹੜੇ ਸਾਹਿਬ ਬੰਦੀ ਛੋੜ ਕਬੀਰ ਸਾਹਿਬ ਦਾ ਪ੍ਰਚਾਰ ਕਰਦੇ ਹਨ, ਪਰ ਉਹ ਕਬੀਰ ਸਾਹਿਬ ਨਹੀਂ ਹਨ। ਜੋੜ ਤੋੜ ਕਰਕੇ ਫਲਾਨੇ ਸੰਨ 'ਚ ਗੁਰਦੇਵ ਜੀ ਨੇ ਇਹ ਕਿਹਾ, ਜੈ ਗੁਰਦੇਵ ਨੇ ਇਹ ਕਿਹਾ, ਫਲਾਨੇ ਫਿਲਾਸਫਰ ਨੇ ਇਹ ਕਿਹਾ, ਫਲਾਨੇ ਪੰਡਤ ਨੇ ਇਹ ਕਿਹਾ, ਤੋੜ ਫੋੜ ਕਰਕੇ ਕਬੀਰ ਨਹੀਂ ਸੰਸਾਰ 'ਚ ਆਇਆ, ਨਾ ਉਹ ਗਿਆ ਨਾ ਉਹ ਆਇਆ।
ਪੇਟ ਕੇ ਕਾਰਨ ਕਰੇ ਗੁਰਿਆਈ, ਪੀੜੀ ਸਹਿਤ ਨਰਕ ਮੇ ਜਾਈ। ਜਿਹੜਾ ਗ੍ਰਸਤੀ ਹੈ, ਹੁਣ ਦੋ ਸਾਧੂ ਇੱਦਾਂ ਨਹੀਂ, ਗਰੀਬ ਪੰਥ ਦੇ ਵਿੱਚ ਇੱਕ ਮੁੱਢਲਾ ਸਾਧੂ ਤੇ ਕਬੀਰ ਪੰਥ, ਉਹ ਵੀ ਗਰੀਬ ਦਸ ਪੰਥ ਹੈ, ਉਹਦੇ ਘਰ ਵੀ ਚਾਰ ਬੱਚੇ ਨੇ, ਉਹ ਆਪਣੇ ਆਪ ਨੂੰ ਕਬੀਰ ਕਹਿ ਰਹੇ ਨੇ। ਇਸ ਤਰ੍ਹਾਂ ਦਾ ਗਲਤੀ ਨਾ ਕਰੋ। ਬਾਲ ਬੱਚੇ ਵਾਲੇ ਮਹਾਰਾਜ ਜੀ ਤੋਂ ਗ੍ਰਸਤੀ ਨਹੀਂ ਸਨ। ਮਹਾਰਾਜ ਕਹਿੰਦੇ ਨੇ ਪੇਟ ਕੇ ਕਾਰਨ ਕਰੇ ਗੁਰਿਆਈ, ਪੀੜੀ ਸਹਿ ਨਰਕ ਮੇ ਜਾਈ। ਮੈਂ ਤਾਂ ਕਹਿ ਨਹੀਂ ਰਿਹਾ। ਫਿਰ ਕਹਿੰਦੇ ਨੇ ਜਾ ਕਾ ਗੁਰੂ ਹੈ ਗ੍ਰੇਹੀ, ਗ੍ਰੇਹੀ ਚੇਲਾ ਹੋਏ, ਕੀਚ ਕੀਚ ਕੇ ਧੋਮਤੇ ਦਾਗ ਨ ਛੂਟੇ ਕੋਏ। ਗੁਰੂ ਵੀ ਗ੍ਰਸਤੀ ਹੈ ਬਾਲ ਬੱਚਿਆਂ ਵਾਲਾ ਤੇ ਸੇਵਕ ਕੀ ਗ੍ਰਸਤੀ ਹੈ ਬਾਲ ਬੱਚਿਆਂ ਵਾਲਾ। ਉਹ ਗੁਰਮੁਖੋ ਕਦੇ ਕੀਚੜ ਨੇ ਕੀਚੜ ਨੂੰ ਧੋਇਆ? ਪਾਣੀ ਧੋਏਗਾ ਨਾ ਸਾਫ਼। ਵਿਸ਼ਿਆਂ ਵਿਕਾਰਾਂ ਵਿੱਚ ਬੱਚੇ ਜੰਮ ਕੇ ਗੁਰੂ ਗੰਦਾ ਹੋ ਗਿਆ, ਉਹ ਆਪਣੇ ਆਪ ਨੂੰ ਗੁਰੂ ਕਹਾਂਦਾ। ਇਸ ਕਰਕੇ ਜੇ ਦੁਨੀਆ ਸਗਲੀ ਤਜੀ, ਮਹਾਰਾਜ ਜੀ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ ਕਿਹਾ ਕਿ ਗੁਰੂ ਦੀ ਅਵਸਥਾ ਕੈਸੀ ਹੋਣੀ ਚਾਹੀਏ। ਜੇ ਗ੍ਰਸਤ ਹੈ ਤੇ ਗ੍ਰਸਤ ਦਾ ਮੁਕੰਮਲ ਤੌਰ ਤੇ ਤਿਆਗ ਕਰ ਦੋ, ਫਿਰ ਉਹ ਕਹਿ ਸਕਦਾ ਮੈਂ ਮੈਂ ਗੁਰੂ ਹਾਂ। ਜਹ ਦੁਨੀਆ ਸਗਲੀ ਤਜੀ, ਲਿਓ ਵੇਸ ਵਿਰਾਗ, ਕਹੋ ਨਾਨਕ ਸੁਨ ਰੇ ਮਨ, ਜਾਂ ਘਟ ਬ੍ਰਹਮ ਨਿਵਾਸ। ਉਸ ਘਰ ਦੇ ਅੰਦਰ ਬ੍ਰਹਮ ਜੀ ਦਾ ਵਾਸ ਹੈ ਮਾਲਕ ਦਾ। ਪੇਟ ਦੀ ਗੁਰਾਈ ਝੂਠੀ, ਗ੍ਰਸਤੀ ਨਹੀਂ ਹੋ ਸਕਦਾ, ਕੀਚੜ ਨੂੰ ਕੀਚੜ ਸਾਫ਼ ਨਹੀਂ ਕਰ ਸਕਦਾ। ਜੇ ਸੰਸਾਰ ਤਿਆਗਣ ਤੋਂ ਬਾਅਦ ਸੱਚਾ ਪ੍ਰੇਮ, ਸੱਚਾ ਵਿਰਾਗ ਪੈਦਾ ਹੋਗਾ। ਤਿਆਗ ਦਾ ਤਿਆਗ ਦਾ ਹੰਕਾਰ ਵੀ ਨਾ ਹੋਣਾ ਚਾਹੀਏ, ਮੈਂ ਤਿਆਗੀ ਹਾਂ। ਹੰਕਾਰ ਇਸ ਪ੍ਰਕਾਰ ਹੈ, ਜਿਸ ਤਰ੍ਹਾਂ ਅੱਖ ਵਿੱਚ ਕੱਖ ਪੈ ਜੇ ਤੇ ਚੌਵੀ ਘੰਟੇ ਰੜਕਦਾ। ਪਰਮਾਤਮਾ ਨੂੰ ਹੰਕਾਰ ਇਸ ਤਰ੍ਹਾਂ ਰੜਕਦਾ ਜਿੱਦਾਂ ਅੱਖ ਦੇ ਵਿੱਚ ਪਿਆ ਹੋਇਆ ਕੱਖ। ਹੰਕਾਰ ਵੀ ਨਾ ਕਰਨਾ ਚਾਹੀਏ, ਮੈਂ ਗ੍ਰਸਤੀ ਹਾਂ। ਸ਼ੇਰਨੀ ਦਾ ਦੁੱਧ, ਮੈਂ ਕਈ ਸਤਸੰਗਾਂ ਵਿੱਚ ਇਹ ਬੇਨਤੀ ਕੀਤੀ, ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ ਵਿੱਚ ਠਹਿਰਦਾ, ਦੂਜੇ ਬਰਤਨ 'ਚ ਪਾਉਂਗੇ ਬਰਤਨ ਫਟ ਜਾਏਗਾ। ਨਾਮ ਸ਼ਬਦ ਸਾਫ ਹਿਰਦੇ 'ਚ ਠਹਿਰਦਾ, ਇਹ ਸ਼ਰਤ ਆ। ਇਸ ਕਰਕੇ ਮਨ ਬੀਜ ਬੂੰਦ ਨਹੀਂ ਚਲੀ ਗੁਰਿਆਈ। ਮਾਤਾ ਦੇ ਪੇਟ ਤੋਂ ਜੰਮੇ ਹੋਏ ਗੁਰੂ ਦੀ ਬੀਜ ਬੂੰਦ ਤੋਂ, ਜੋ ਪਿਤਾ ਦੇ ਬੀਜ ਤੋਂ ਪੈਦਾ ਹੋਇਆ ਗੁਰੂ, ਉੱਥੋਂ ਗੁਰਆਈ ਨਹੀਂ ਚੱਲ ਸਕਦੀ। ਸਾਹਿਬ ਬੰਦੀ ਛੋੜ ਦੀ ਬਾਣੀ ਗੌਰ ਨਾਲ ਪੜੋ ਨਾ ਯਾਰ, ਕਬੀਰ ਸਾਹਿਬ ਨੂੰ ਕਿਉਂ ਰੋ ਰਹੇ ਆ? ਜੇ ਮੈਂ ਐਬੀ ਆ, ਜੇ ਮੈਂ ਗ੍ਰਸਤੀ ਆ, ਜੇ ਮੈਂ ਆਪਣੇ ਬੱਚਿਆਂ ਬੱਚੇ ਧਨ ਇਕੱਠਾ ਕਰਦਾ, ਤੇ ਮੈਂ ਕਾਹਦਾ ਕਬੀਰ ਪੰਥ? ਬੀਜ ਬੂੰਦ ਨਹੀਂ ਚਲੇ ਗੁਰਿਆਈ, ਨਾਦ ਬਿਨ ਤੋਂ ਚਲੇ ਗੁਰਿਆਈ। ਗ੍ਰਸਤੀ ਗੁਰੂ ਲਾਲਚ ਬਸ ਹੋ ਕੇ ਆਪਣੇ ਬਾਲ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਸੇਵਾਦਾਰ ਵੀ ਰੱਖੇਗਾ, ਗੁਰਗੱਦੀ ਵੀ ਦੇਗਾ, ਅਰਬਾਂ ਰੁਪਈਏ ਇਕੱਠੇ ਕਰਕੇ ਫਿਰ ਮਰ ਜਾਏਗਾ।
ਇੱਕ ਹੀ ਇੱਕ ਵੀ ਪੰਥ ਹੈ। ਗ੍ਰਹਿਸਤੀ ਜੀਵਨ ਤੋਂ ਆਜ਼ਾਦ ਹੋ ਕੇ ਨਿਮਰਤੀ ਜੀਵਨ ਗੁਜ਼ਾਰੋ। ਬੰਦੇ ਕੋ ਬੰਦਾ ਮਿਲੇ। ਇੱਕ ਇੱਧਰ ਬੰਦਾ ਦਰਖਤ ਹੈ, ਉਹਨੇ ਰੱਸੇ ਨਾਲ ਬੰਨਿਆ, ਇੱਕ ਇੱਧਰ ਦਰਖਤ, ਉੱਧਰ ਵੀ ਬੰਦਾ ਰੱਸੇ ਨਾਲ ਬੰਨਿਆ। ਉਹ ਉਹਨੂੰ ਕਹਿ ਰਿਹਾ ਮੈਨੂੰ ਖੋਲ, ਉਹ ਵੀ ਬੱਝਾ ਹੈ ਜਿਹੜਾ, ਉਹ ਉਹਨੂੰ ਕਹਿ ਰਿਹਾ ਮੈਨੂੰ ਖੋਲ। ਬੰਦੇ ਕੋ ਬੰਦਾ ਮਿਲੇ, ਛੂਟੇ ਕੌਣ ਉਪਾਏ। ਸੰਗਤ ਕਰ ਨਿਰਬੰਧ ਕੀ, ਕਰ ਸੇਵਾ ਨਿਰਬੰਧ ਕੀ, ਪਲ ਮੇ ਲੇਤ ਛੁਡਾਏ। ਛੁੱਟਿਆ ਹੋਇਆ ਛੜਾ ਤੁਹਾਨੂੰ ਖੋਲੇਗਾ ਨਾ, ਜੋ ਯਾਦ ਹੋ ਗਿਆ। ਇਹ ਵੀ ਬੱਝਾ, ਇਹ ਵੀ ਬੱਝਾ, ਗੁਰੂ ਵੀ ਗ੍ਰਸਤ ਨਾਲ ਬੱਝਾ, ਭਗਤ ਵੀ ਗ੍ਰਸਤ ਨਾਲ ਬੱਝਾ, ਤੁਹਾਨੂੰ ਖੋਲੇਗਾ ਕੌਣ? ਤਾਂ ਮਹਾਰਾਜ ਕਹਿੰਦੇ ਨੇ, ਛੁੱਟ ਬੰਦੇ ਕੋ ਬੰਦਾ ਮਿਲੇ, ਛੂਟੇ ਕੌਣ ਉਪਾਏ, ਕਰ ਸੇਵਾ ਨਿਰਬੰਧ ਕੀ, ਪਲ ਮੇ ਲੇਤ ਛੁਡਾਏ। ਮਾਇਆ ਨਾਰ ਪੜੀ ਤਰ ਪੀਛੇ, ਛੋੜਤ ਨਹੀਂ ਕਾਮ। ਕਿਉਂ ਨਹੀਂ ਛੋੜ ਰਿਹਾ? ਤੇ ਮਹਾਰਾਜ ਨੇ ਬਹੁਤ ਵਧੀਆ ਬਾਣੀ ਲਿਖੀ ਹੈ। ਗਾਏ ਮੈਂ ਅਰਥ ਨਹੀਂ ਕਰੂੰ, ਸ਼ਬਦਾਵਲੀ ਦੇ ਅੰਦਰ ਇਹ ਲਾਈਨਾਂ ਮੈਂ ਕਈਆਂ ਸੰਤਾਂ ਨੂੰ ਪੜ੍ਹ ਕੇ ਸੁਣਾਉਂਦਾ। ਗਾਏ ਭੈਂਸ ਘੋੜੀ ਗਧੀ, ਗਾਏ ਭੈਂਸ ਘੋੜੀ ਗਧੀ ਤਾਸ ਮੁਖ ਨਾਰ, ਜਿਸ ਮੰਦਿਰ ਮੈਂ ਜੇ ਬਸੇ ਕਬੀਰਾ ਤਹ ਨ ਕੀਨੋ ਵਾਸ। ਐਸ ਤੁਸਾਂ ਕਰਨਾ, ਮੈਂ ਨਹੀਂ ਕਰਨਾ, ਮੈਨੂੰ ਸ਼ਰਮ ਆਉਂਦੀ ਹੈ। ਸਾਰੀ ਉਮਰ ਇਸਤਰੀ ਨਾਲ ਗੁਜ਼ਾਰੀ, ਬਾਲ ਬੱਚੇ ਜੰਮੇ, ਚੋਰੀਆਂ ਠੱਗੀਆਂ ਕੀਤੀਆਂ, ਸ਼ਰਾਬ ਤੇ ਮਾਸ ਤੇ ਆਂਡੇ ਤੇ ਲੋਕਾਂ ਨੂੰ ਕਤਲ ਕੀਤਾ। ਤੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪਰਿਆ ਜਨ ਸੂਤ। ਦਇਆ ਹੈ ਧਰਮ, ਧਰਮ ਦੀ ਨੀਂਹ ਦਇਆ ਹੈ। ਧਰਮ ਦੀ ਨੀਂਹ ਤਲਵਾਰਾਂ ਤੇ ਗੋਲੀਆਂ ਨਹੀਂ, ਧਰਮ ਦੀ ਨੀਂਹ ਦਲ ਬਦਲੂ ਨਹੀਂ, ਧਰਮ ਦੀ ਨੀਂਹ ਪਾਪ ਤੇ ਨਹੀਂ ਖਲੋਤੀ। ਦਇਆ, ਦਇਆ ਦਾ ਮਾਰਗ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਇਹਦੇ ਮੈਂ ਅਰਥ ਨਹੀਂ ਕਰੂੰ। ਬੰਦੀ ਛੋੜ ਮਹਾਰਾਜ ਕਬੀਰ ਸਾਹਿਬ ਦੇ ਨਾਲ ਲੱਗਦਾ ਬਾਬਾ ਜਿੰਦਾ। ਜਦੋਂ ਬੇਈ ਨਦੀ ਤੇ ਪ੍ਰਗਟ ਹੋਏ, ਸਾਹਿਬ ਸ੍ਰੀ ਗੁਰੂ ਨਾਨਕ ਜੀ ਨੂੰ ਮਿਲੇ। ਇਹ ਮੈਂ ਸਮਾਦ ਪਾ ਕੇ ਸਾਰੇ ਸਤਸੰਗ ਭੱਟ ਕੇ ਸੁਣੋ। ਮੈਂ ਬਹੁਤ ਕੁਝ ਬੋਲ ਗਿਆ ਆਪ ਜੀ ਦੀ ਸੇਵਾ ਵਿੱਚ, ਲੇਕਿਨ ਆਪਨੇ ਸੁਣਿਆ ਨਹੀਂ। ਮੇਰੀ ਹੱਥ ਜੋੜ ਕੇ ਬੇਨਤੀ, ਇੱਕ ਵਾਰੀ ਇੱਕ ਸਿਰੇ ਤੋਂ ਲੱਗ ਜਾਓ, ਇੱਕ ਸੌ ਪੈਂਤੀ ਵੀਡੀਓ ਸੁਣੋ, ਫਿਰ ਸਮਝ ਆਏਗੀ ਵੀ ਮੈਂ ਕਬੀਰ ਸਾਹਿਬ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦਾ। ਸਾਹਿਬ ਬੰਦੀ ਛੋੜ ਕਬੀਰ ਸਾਹਿਬ ਦੇ ਨਾਲ ਜਿੰਦਾ ਬਾਬਾ ਦਾ ਸ਼ਬਦ ਲੱਗਦਾ। ਕਈ ਸੰਤ ਪਹਿਲਾਂ ਆਪਣੇ ਨਾਲ ਮਹਾਰਾਜ ਲਾਉਂਦੇ ਸੀ। ਸੰਤ ਲਾ ਲਓ, ਕੋਈ ਫਰਕ ਨਹੀਂ ਪੜਦਾ। ਸੰਤ ਸਤਿਗੁਰ ਲਾ ਲਓ, ਕੋਈ ਫਰਕ ਨਹੀਂ ਪੜਦਾ। ਮਹਾਰਾਜ ਜੀ ਲਾ ਲਓ, ਕੋਈ ਫਰਕ ਨਹੀਂ ਪੜਦਾ, ਲੇਕਿਨ ਬਾਬਾ ਨਹੀਂ ਨਾਲ ਲਾਉਣਾ। ਇਹ ਸ਼ਬਦ ਸਭ ਤੋਂ ਵੱਡਾ ਸ਼ਬਦ। ਸਾਡੇ ਘਰ ਵਿੱਚ ਬਜ਼ੁਰਗ ਸਭ ਤੋਂ ਵੱਡਾ ਹੁੰਦਾ, ਉਹਨਾਂ ਬਾਬਾ ਲੱਗਦਾ।
ਕਬੀਰ ਸਾਹਿਬ ਜੀ ਨੇ ਸਾਰੀ ਸ੍ਰਿਸ਼ਟੀ ਰਚਨਾ ਕੀਤੀ, ਸੰਸਾਰ ਸਾਜਿਆ, ਆਪ ਖੁਦ ਪਰਮਾਤਮਾ, ਤੇ ਫਿਰ ਉਹਦੇ ਨਾਲ ਬਾਬਾ ਲੱਗਣਾ ਚਾਹੀਦਾ। ਤੇ ਜਿਹੜਾ ਧੀਆਂ ਪੁੱਤਰਾਂ ਦੇ ਮੋਹ ਵਿੱਚ ਫਸਿਆ, ਹੱਠ ਹਵੇਲੀਆਂ ਬਣਾਉਂਦਾ ਫਿਰਦਾ, ਐਸੇ ਸੁੱਤ ਕਰਦਾ ਫਿਰਦਾ, ਉਹ ਕਿਸ ਤਰ੍ਹਾਂ ਬਾਬਾ ਹੋਇਆ ਬਈ? ਇਸ ਕਰਕੇ ਮਹਾਰਾਜ ਨੇ ਕਿਹਾ ਉਹਨਾਂ ਦਾ ਕਿੱਦਾਂ ਦਾ ਮਾਰਗ ਹੈ? ਆਂਖ ਨਾ ਮੁੰਦੋ, ਕਾਨ ਨਾ ਮੁੰਦੋ, ਆਂਖ ਨਾ ਮੁੰਦੋ, ਦੁਆਰ ਨਾ ਰੋਕੋ, ਤਨ ਕਸ ਨਹੀਂ ਪਾਈ, ਖੁੱਲੇ ਨੈਣ ਪਹਿਚਾਨੋ ਮਾਲਕ, ਹਸ ਹਸ ਰੂਪ ਨਿਹਾਰੋ, ਸ਼ਬਦ ਨਿਰੰਤਰ ਸੇ ਮਨ ਲਾਗਾ, ਮਲਨ ਬਾਸਨਾ ਤਿਆਗਾ, ਓਠ ਬੈਠ ਕਬੂ ਨ ਛੂਟੇ, ਐਸੀ ਤਾੜੀ ਲਾਗਾ। ਅੱਖ ਮੁੰਦੇ ਕੋਈ ਸਮਾਧੀਆਂ ਲਾਓ, ਆ ਪੰਜਾਂ ਮੁੰਦਰਾਂ ਵਾਲੇ ਕਹਿੰਦੇ ਜੇ ਸਮਾਧੀ ਲਾਓ, ਇੱਥੇ ਧਿਆਨ ਕਰੋ, ਧਿਆਨ ਕਰਨਾ ਹੀ ਨਹੀਂ। ਜੇ ਸਰੀਰ ਮਰਨਾ ਤੇ ਫਿਰ ਧਿਆਨ ਕਿਉਂ ਕਰਨਾ? ਮਹਾਰਾਜ ਜੀ ਕਬੀਰ ਸਾਹਿਬ ਜੀ ਨੂੰ ਗੋਰਖਨਾਥ ਜੀ ਮਿਲੇ। ਮੈਂ ਕਈ ਵਾਰੀ ਇਹ ਮਿਸਾਲ ਦਿੱਤੀ, ਮੈਂ ਸ਼ਾਰਟ ਹੀ ਕਰੂੰ। ਉਹਨੇ ਪੁੱਛਿਆ ਜੀ ਤੁਹਾਡਾ ਮਾਰਗ ਕੀ ਹੈ? ਉਹ ਕਹਿੰਦਾ ਸੀ ਵੀ ਮੈਂ ਅੱਖਾਂ ਦੇ ਪਿੱਛੇ ਪਾਸੇ ਤਾੜੀ ਲਾਉਂਦੇ ਅਲਖ ਨਿਰੰਜਨ ਸਿਮਰਦਾ। ਫਿਰ ਉਹਨਾਂ ਨੇ ਮਹਾਰਾਜ ਨੇ ਜਵਾਬ ਦਿੱਤਾ ਸੀ ਕਬੀਰ ਸਾਹਿਬ ਨੇ, ਕਹਿੰਦੇ ਇੜਾ ਬਿਨਸੇ ਪਿੰਗਲਾ ਬਿਨਸੇ ਬਿਛਲੇ ਸੁਖਸ਼ਾ ਨਾੜੀ, ਕਹੇ ਕਬੀਰ ਸੁਣ ਰੇ ਗੁਰ ਫਿਰ ਕਹਾਂ ਲਗਾਉਂਗੇ ਤਾੜੀ। ਫਿਰ ਕਹਿੰਦੇ ਜਦੋਂ ਸਰੀਰ ਮਰ ਜਾਏਗਾ ਫਿਰ ਤਾੜੀ ਕਿੱਥੇ ਲਾਉਂਗੇ? ਇਸ ਕਰਕੇ ਦੁਆਰ ਨ ਮੁੰਦੇ ਪਵਨ ਨ ਰੋਕੋ ਨਾ ਅਨਹਦ ਉਰਝਾਵੇ, ਸੁਰਤੀ ਜਾਏ ਸ਼ਬਦ ਮੇ ਰੰਚੇ ਨਿਰਭਉ ਰਹੇ ਠਹਿਰਾਵੇ, ਤਜ ਧਰਤੀ ਆਕਾਸ਼ ਅਦਰ ਮੇ ਮੜਿਆ ਛਾਵੇ, ਸਾਰ ਸ਼ਬਦ ਦੀ ਮੁਕ ਸਾਰ ਸ਼ਬਦ ਦੀ ਮੁਕਤੀ ਸਿਲਾ ਪਰ ਆਸਣ ਅਚਲ ਜਮਾਵੇ। ਇਹ ਮੈਂ ਦੁਬਾਰਾ ਲੈਣਾ ਪੜ੍ਹਦੇ ਨੂੰ ਗੌਰ ਨਾਲ ਸੁਣ। ਦੁਆਰ ਨਾ ਰੋਕੇ, ਨੌ ਦਰਵਾਜ਼ੇ ਬੰਦ ਕਰਨ ਦੀ ਕੋਈ ਲੋੜ ਨਹੀਂ। ਆ ਪੰਜ ਮੁੰਦਰਾਂ ਬੰਦ ਕੇ ਨੌ ਦਰਵਾਜ਼ੇ ਬੰਦ ਕਰਕੇ ਤਿਲਕਾ ਪਰ ਆਓ। ਮਹਾਰਾਜ ਦਾ ਮਾਰਗ ਤਾਂ ਵਿਹੰਗਮ ਸੀ। ਦੁਆਰ ਨਾ ਮੁੰਦੇ ਪਵਨ ਨਾ ਰੋਕੇ ਨਾ ਅਨਹੰਦ ਉਰਝਾਵੋ, ਅਨਹੰਦ ਵਿੱਚ ਵੀ ਨਾ ਉਰਝੋ। ਸੁਰਤੀ ਜਾਏ ਸ਼ਬਦ ਮੇ ਰਾਚੇ, ਸੁਰਤੀ ਜਾ ਕੇ ਸ਼ਬਦ ਚ ਜੁੜ ਜਾਏ, ਨਿਰਭਉ ਤਹਿ ਠਹਿਰਾਵੋ, ਫੇ ਨਿਡਰ ਹੋ ਜੋ। ਤਜ ਧਰਤੀ ਆਕਾਸ਼ ਅਦਰ ਮੇ, ਇਹ ਧਰਤੀ ਵੀ ਛੱਡ ਦੋ, ਆਕਾਸ਼ ਇਹ ਵੀ ਛੱਡ ਦੋ, ਧਰਤੀ ਤੋਂ ਲੈ ਕੇ ਅਮਾਨ ਅਸਮਾਨ ਤੋਂ ਨਿਕਲ ਜਾਓ, ਇੱਥੇ ਧਿਆਨ ਕਰਨਾ। ਧਰਤੀ ਤਜ ਧਰਤੀ ਆਕਾਸ਼ ਅਦਰ ਮੇ ਮੜਿਆ ਛਾਵੇ, ਸਾਰ ਸ਼ਬਦ ਕੀ ਮੁਕਤੀ ਸਿਲਾ ਪਰ, ਸਾਰ ਸ਼ਬਦ ਕੀ ਮੁਕਤ ਸਿਲਾ ਪਰ ਆਸਨ ਅਚਲ ਜਵਾਵੇ। ਇਹ ਮਹਾਰਾਜ ਨੇ ਕਿਹਾ, ਕਹਿੰਦੇ ਇਹ ਆਸਨ ਲਾਵੋ ਫਿਰ ਤੁਹਾਡੀ ਮੁਕਤੀ ਹੋ ਸਕਦੀ ਹੈ। ਸਦਾ ਆਨੰਦ ਫੰਦ ਸੇ ਨਿਆਰਾ। ਕਹਿੰਦੇ ਮੇਰਾ ਮਾਰਗ ਆਨੰਦਮਈ ਹੈ। ਅਚਲ ਅਨਾਮ ਕਹਾਵੈ, ਮੇਰਾ ਨਾਮ ਅਨਾਮ ਹੈ, ਮੇਰਾ ਕੋਈ ਨਾਮ ਨਹੀਂ। ਕਹੇ ਕਬੀਰ ਸੋਈ ਗੁਰ ਪੂਰਾ, ਨਿਆਰਾ ਕਰ ਦਿਖਲਾਵੈ। ਉਹ ਪੂਰਾ ਜੋ ਨਿਆਰਾ ਹੋ ਕੇ ਦਿਖਾਏਗਾ। ਸਾਹਿਬ ਬੰਦੀ ਛੋੜ ਦਾ ਮਾਰਗ ਵਿਹੰਗਮ ਸੀ। ਉਂਝ ਉਹਨਾਂ ਨੇ ਚੁਰਾਸੀ ਯੋਗਾਂ ਦਾ ਧਿਆਨ ਕਰਵਾਇਆ। ਸੁਰਤ ਨਿਰਤ ਦੇ ਸ਼ਬਦ ਦਾ ਵੀ ਉਹਨਾਂ ਨੇ ਜ਼ਿਕਰ ਆਪਣੀ ਬਾਣੀ 'ਚ ਕੀਤਾ, ਲੇਕਿਨ ਉਹਨਾਂ ਦਾ ਮਾਰਗ ਵਿਹੰਗਮ ਸੀ।
ਚਾਰ ਯੁੱਗਾਂ ਤੋਂ ਲੈ ਕੇ ਅੱਜ ਤੱਕ ਜਦੋਂ ਦੀ ਦੁਨੀਆ ਬਣੀ ਹੈ, ਕਿਸ ਦੇ ਕੋਲ ਸਾਰ ਨਾਮ ਨਹੀਂ। ਇਹ ਗੱਲ ਲੜ ਬੰਨ ਲਓ, ਐਵੇਂ ਨਾ ਲੋਕਾਂ ਪਿੱਛੇ ਲੱਗ ਕੇ ਆਪਣਾ ਪੈਸਾ ਖਰਾਬ ਕਰੀ ਜਾਓ, ਐਵੇਂ ਮੱਥੀ ਟੇਕੀ ਜਾ, ਮੁਕਤੀ ਸਾਡੀ ਹੋਵੇ ਨਾ। ਚੌਂ ਯੁੱਗਾਂ ਤੋਂ ਲੈ ਕੇ ਹੁਣ ਤੱਕ ਜਦ ਦੀ ਦੁਨੀਆ ਬਣੀ ਹੈ, ਕਦੋਂ ਦੀ ਬਣੀ ਹੈ, ਕੋਈ ਤਰੀਕ ਮੁਕੱਰਰ ਨਹੀਂ। ਤਿੱਥ ਵਾਰ ਨਾ ਜੋਗੀ ਜਾਣੇ ਰਤ ਮੈਂ ਨਾ ਕੋਈ, ਜਾ ਕਰਤਾ ਸਿਸ਼ੀ ਕੋ ਸਾਜੇ ਆਪੇ ਜਾਣੇ ਸੋਈ। ਜਿਹਨੇ ਬਣਾਈ ਉਹ ਜਾਣੇ, ਸਾਨੂੰ ਤਾਂ ਪਤਾ ਹੀ ਨਹੀਂ। ਉਹ ਭੁਚਾਲ ਆਉਣ ਵਾਲਾ ਜੀ, ਕਲਯੁਗ ਖਤਮ ਹੋਣ ਵਾਲਾ ਜੀ, ਕਲਯੁਗ ਦੀ ਇਹ ਨਿਸ਼ਾਨ। ਚਾਰ ਲੱਖ ਬੱਤੀ ਹਜ਼ਾਰ ਉਮਰ ਹੈ ਇਹਦੀ। ਜੇ ਬਾਕੀ ਯੁੱਗਾਂ ਦੀ ਉਮਰ ਪੂਰੀ ਹੋ ਗਈ, ਯੁੱਗ ਪਲਟੇ ਆ, ਤੇ ਇਹਦੇ ਵੀ ਸਮਾਂ ਚਾਰ ਲੱਖ ਬੱਤੀ ਹਜ਼ਾਰ ਬੀਤੇਗਾ ਤਾਂ ਜਾਏਗਾ ਨਾ। ਕਾਲ ਨੇ ਤਾਂ ਪੂਰਾ ਪੁਆੜਾ ਪਾ ਕੇ ਰੱਖਿਆ। ਅਸੀਂ ਗੱਲਾਂ ਕਰੀ ਜਾਂਦੇ ਹਾਂ, ਫਲਾਣੇ ਨੇ ਫਲਾਣੇ ਕਰ, ਉਹ ਕਿਸ ਹਿਸਾਬ ਨਾਲ ਗੁਰੂ ਸਾਹਿਬ ਲਿਖ ਕੇ ਗਏ। ਅੱਜ ਸਾਨੂੰ ਚੇਤਾ ਆ ਗਿਆ ਵੀ ਆਹ ਕਰੋ ਜੀ, ਆਹ ਕਰੋ। ਜੋ ਬਾਣੀ ਕਹਿੰਦੀ ਉੱਤੇ ਚੱਲਣਾ। ਭਵਿੱਖ ਬਾਣੀ ਉਹਨਾਂ ਨੇ ਉਦੋਂ ਹੀ ਕਰਤੀ ਸੀ ਕੀ ਹੋਣਾ, ਅੱਜ ਥੋੜ੍ਹਾ ਕੀਤੀ ਉਹਨਾਂ ਨੇ। ਇਸ ਕਰਕੇ ਇਹ ਮੰਨ ਕੇ ਚੱਲੋ ਚਾਰ ਲੱਖ ਬੱਤੀ ਹਜ਼ਾਰ ਉਮਰ ਕਲਯੁਗ ਦੀ ਹੈ, ਛੇ ਹਜ਼ਾਰ ਸਾਢੇ ਛੇ ਹਜ਼ਾਰ ਦੇ ਲਗਭਗ ਬੀਤ ਚੁੱਕਾ ਹੈ ਸਮਾਂ, ਅਜੇ ਤਾਂ ਕੁਝ ਵੀ ਨਹੀਂ ਹੋਇਆ। ਦੇਖੋ ਤੇ ਦੁਨੀਆ ਨਾ ਕੱਪੜਾ ਕੋਈ ਪਾਉਂਦਾ, ਬਾਂਦਰ ਲਿਆਂਦਾ ਘਰ, ਕੁੱਤਾ ਲਿਆਂਦਾ ਘਰ, ਸ਼ੇਰ ਲਿਆਂਦਾ ਘਰ, ਬਿੱਲੀ ਲਿਆਂਦੀ ਘਰ, ਉਹਨਾਂ ਨੂੰ ਨੁਹਾਲਦੇ ਆ, ਮੱਖਣ ਖਵਾਉਂਦੇ ਆ, ਪਾਊਡਰ ਲਾਉਂਦੇ ਆ। ਇਹ ਮੇਰੇ ਨਾਲ ਇੱਕ ਜੰਗਲੀ ਜਾਨਵਰ ਨੇ, ਕੁੱਤੇ ਦਾ ਵੱਢਿਆ, ਬਿੱਲੀ ਦਾ ਚੰਡਿਆ, ਬਾਂਦਰ ਦਾ ਖਾਧਾ, ਕੈਂਸਰ ਹੋਏਗਾ, ਤਬ ਦੇਖੋ ਟੀਬੀ ਹੋਣਗੀ, ਸਾਰਾ ਸਰੀਰ ਗਲ ਜਾਏਗਾ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਇਨਸਾਨਾਂ ਦਾ ਆਪਾਂ ਪਿਆਰ ਕਰਦੇ ਨਹੀਂ, ਕੁੱਤਿਆਂ ਨੂੰ ਅਸੀਂ ਗੱਡੀਆਂ ਚਲਾਈ, ਆਪਣੇ ਬਾਪ ਨੂੰ ਤਾਂ ਕਦੀ ਆਪਣੀ ਗੱਡੀ 'ਚ ਬਿਠਾਇਆ ਨਹੀਂ, ਆਪਣੇ ਬਾਪ ਨੂੰ ਤਾਂ ਕਦੀ ਮੱਖਣ ਦਿੱਤਾ ਨਹੀਂ, ਆਪਣੀ ਮਾਂ ਦੇ ਸਿਰ ਨੂੰ ਤਾਂ ਕਦੇ ਤੇਲ ਲਾਇਆ ਨਹੀਂ, ਕਦੇ ਮਾਂ ਨੂੰ ਟੇਬਲ ਤੇ ਬਿਠਾ ਕੇ ਰੋਟੀ ਖਵਾਈ ਨਹੀਂ, ਪੱਖਾ ਲਾਇਆ ਨਹੀਂ। ਕੁੱਤਿਆਂ ਤੇ ਬਿੱਲਿਆਂ ਤੇ ਬਾਂਦਰਾਂ ਉੱਤੇ ਪੱਖੇ ਲਾਉਂਦੇ ਪਏ। ਇਹੀ ਅਕਲ ਹੈ ਨਾ ਸਾਨੂੰ, ਇਹੀ ਪਿਆਰ ਹੈ ਨਾ ਸਾਡਾ। ਇਨਸਾਨ ਨਾਲ ਪਿਆਰ ਨਹੀਂ, ਬਾਂਦਰਾਂ ਕੁੱਤਿਆਂ ਨਾਲ ਬਿੱਲਿਆਂ ਨਾਲ ਸਾਡਾ ਪਿਆਰ। ਲੈ ਇਹ ਆਪਣੇ ਆਪ ਨੂੰ ਇਨਸਾਨ ਸਮਝਦਾ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕੁੱਤਿਆਂ ਬਿੱਲਿਆਂ ਨੂੰ ਘਰ ਰੱਖਣ ਵਿੱਚ ਤੁਹਾਨੂੰ ਇਸ ਜਨਮ ਨਹੀਂ ਮਿਲਿਆ, ਤੁਹਾਨੂੰ ਜਨਮ ਮਿਲਿਆ ਕੇਵਲ ਪਰਮਾਤਮਾ ਦੀ ਪੂਜਾ ਵਾਸਤੇ, ਪਰਮਾਤਮਾ ਦੇ ਸਿਮਰਨ ਵਾਸਤੇ। ਫਿਰ ਕਹਿੰਦੇ ਜੀ ਇਹ ਕੁੱਤੇ ਚੰਗੇ ਬੰਦੇ ਨੇ, ਫਿਰ ਕੁੱਤੇ ਜੰਮ ਲਓ, ਬਾਂਦਰ ਜੰਮ ਲਓ, ਬਿੱਲੀਆਂ ਜੰਮ ਲਓ, ਫਿਰ ਕਾਹਨੂੰ ਬੰਦੇ ਜੰਮਣੇ? ਉਹ ਯਾਰ ਇਹਨਾਂ ਗੱਲਾਂ 'ਚ ਨਾ ਪਾਓ, ਹੱਥ ਜੋੜ ਕੇ ਬੇਨਤੀ ਹੈ, ਨਾ ਮੇਰੇ ਹੱਥ ਜੋੜ, ਨਾ ਇੱਦਾਂ ਦੀਆਂ ਵੀਡੀਓ ਪਾਓ। ਤੇ ਦੇਖਣ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਰੱਬ ਦਾ ਨਾਮ ਸੁਣ ਲਓ, ਇਹ ਮਤ ਦੇਖੋ। ਇਸ ਕਰਕੇ ਮਹਾਰਾਜ ਕਹਿੰਦੇ ਨੇ ਚੌਂ ਯੁੱਗਾਂ ਤੋਂ ਮਹਾਰਾਜ ਜੀ ਆਏ, ਚੌਂ ਯੁੱਗਾਂ ਵਿੱਚ ਹੀ ਹੁਣ ਵੀ ਮੌਜੂਦ ਨੇ। ਉਹਨਾਂ ਨੇ ਸਾਰ ਨਾਮ ਕਿਸੇ ਨੂੰ ਨਹੀਂ ਦਿੱਤਾ। ਸਾਰ ਨਾਮ ਕੀ ਹੈ? ਸਤ ਕਬੀਰ। ਇਹ ਸਾਰ ਨਾਮ ਸਤ ਸੁਕਰਤ, ਇਹ ਸਾਰ ਨਾਮ ਕਬੀਰ, ਸਤ ਕਬੀਰ ਸਤ ਸੁਕਰਤ।
ਕਬੀਰ। ਇਹ ਸਾਰ ਨਾਮ, ਇਹ ਸਾਰ ਨਾਮ ਸੱਤ ਲੋਕ ਦੇ ਅੰਦਰ ਹੈ। ਇੱਥੇ ਓਮ ਸੋਮ ਤੇ ਸੋਮ, ਇੱਥੇ ਕਲਯੁਗ ਵਾਸਤੇ ਜਾਂ ਮਾਤ ਲੋਕ ਵਾਸਤੇ ਸੋਮ ਸ਼ਬਦ ਸਾਰਾ। ਸੱਤ ਲੋਕ ਦੇ ਵਿੱਚ ਜਾ ਕੇ ਨਾਮ ਜਿਹੜਾ ਹੈ ਸਤ ਕਬੀਰ ਹੈ। ਜਿਹੜਾ ਸੰਤ ਐਸ ਇੱਥੇ ਉਹ ਲਿਖ ਲਵੇ, ਉਹ ਲਿਖ ਲਵੇ, ਤੁਸੀਂ ਕਿਸੇ ਨੇ ਕਬੀਰ ਖਰੀਦਿਆ ਨਹੀਂ, ਨਾ ਮੈਂ ਖਰੀਦਿਆ, ਝੂਠ ਮਤ ਬੋਲੋ, ਕੋਈ ਕਬੀਰ ਨਹੀਂ ਹੈਗਾ ਇੱਥੇ, ਇਹ ਝੂਠ ਬੋਲੀ ਜਾਂਦੇ ਆ। ਉਹਨਾਂ ਨੇ ਆਪਣੇ ਪੈਸਿਆਂ ਤੇ ਅਰਬਾਂ ਖਰਬਾਂ ਰੁਪਈਏ ਖਰਚ ਕੇ ਉਹਨਾਂ ਨੇ ਨੌਕਰ ਰੱਖੇ ਆ ਪੈਸਿਆਂ ਤੇ, ਉਹਨਾਂ ਦਾ ਪ੍ਰਚਾਰ ਝੂਠੇ ਕਰੀ ਜਾਂਦੇ, ਇਹ ਕਬੀਰ ਆ, ਇਹ ਕਬੀਰ ਆ, ਇਹ ਕਬੀਰ ਆ, ਇਹੀ ਕਬੀਰ। ਲੈ ਪੈਸਿਆਂ ਦੇ ਬੰਦੇ ਰੱਖ ਲਏ ਪ੍ਰਚਾਰ ਕਰਨ ਨੂੰ, ਆਪਣੀ ਸ਼ੋਭਾ ਕਰਨ ਨੂੰ, ਤੇ ਕਹਿੰਦੇ ਮੈਂ ਕਬੀਰ ਆ। ਇਹ ਯਾਦ ਰੱਖਣਾ, ਖਸਮੇ ਕਰੇ ਬਰਾਬਰੀ ਮੁੱਢੋਂ ਕੁੱਥਾ ਜਾਏ। ਜਿਹੜੀ ਔਰਤ ਆਪਣੇ ਖਸਮ ਦੀ ਬਰਾਬਰੀ ਕਰੇਗੀ ਨਾ, ਉਹ ਮਾਰ ਖਾਏਗੀ ਖਾਏਗੀ। ਜਿਹੜਾ ਕਬੀਰ ਸਾਹਿਬ ਦੀ ਬਰਾਬਰੀ ਕਰੇਗਾ, ਨਰਕ ਉਹਦੇ ਬਾਅਦ ਤਿਆਰ ਆ। ਕੈਂਸਰ ਦੀ ਬਿਮਾਰੀ ਲੱਗ ਜੇਗੀ, ਤਪਦਿਕ ਦੀ ਉਹਨੂੰ ਬਿਮਾਰੀ ਲੱਗਦੀ, ਪੂਰਾ ਪਰਿਵਾਰ ਦੇਹਾਂਤ ਹੋ ਜਾਏ, ਖਤਮ ਹੋ ਜਾਏਗਾ, ਜਿਹੜਾ ਕਬੀਰ ਸਾਹਿਬ ਦੇ ਨਾਮ ਨੂੰ ਖਤਮ ਕਰੇਗਾ। ਕੈਸੇ ਕਬੀਰ ਆਪ ਬਈ? ਇਸ ਕਰਕੇ ਮਹਾਰਾਜ ਕਹਿੰਦੇ ਨੇ, ਖਸਮੇ ਕਰੇ ਬਰਾਬਰੀ ਮੁੱਢੋਂ ਕੁੱਥਾ ਜਾਏ, ਖਸਮੇ ਕਰੇ ਬਰਾਬਰੀ ਮੁੱਢੋਂ ਕੁੱਥਾ ਜਾਏ। Sat Sahib.